ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਵਿਆਹ ਹੋਇਆ, 18 ਸਾਲ ਦੀ ਉਮਰ ਸੀ ਆਪ ਜੀ ਨੇ, ਸੁਣਿਆ ਪੜ੍ਹਿਆ ਹੈ। ਤੇ ਗੁਰਮੁਖੋ, ਜਦੋਂ ਵਰ ਲੱਭਿਆ ਨਾ, ਉਹਨਾਂ ਕੀ ਵੇਖਿਆ? ਕਹਿੰਦੇ ਹੁਣ ਅੱਜ ਦੇ ਸਮੇਂ 'ਚ ਤਾਂ ਅਸੀਂ ਵੇਖਦੇ ਹਾਂ ਵੀ ਕਿੰਨੀ ਪ੍ਰੋਪਰਟੀ ਹੈ, ਕਿੰਨਾ ਇਹਨਾਂ ਕੋਲ ਧਨ ਹੈ, ਕਿੰਨੀ ਜ਼ਮੀਨ ਜਾਇਦਾਦ ਤੇ ਕਿੰਨਾ ਕੁ ਇਹਨਾਂ ਦਾ ਨਾਂ ਹੈ। ਵੇਖ ਕੇ ਮੈਚਿੰਗ ਜਿਹੀ ਕਰਕੇ ਕਰਦੇ ਆ ਨਾ। ਉਸ ਵੇਲੇ ਕੀ ਵੇਖਿਆ ਜਾਂਦਾ ਸੀ ਵੀ ਇਹ ਕਿੰਨਾ ਕੁ ਨਾਮ ਜਪਦੇ ਆ, ਆਖੋ ਸਤਿਨਾਮ। ਕਿੰਨੀ ਕੁ ਇਹਨਾਂ ਦੀ ਰੱਬ ਦੇ ਨਾਲ ਇੱਕ ਮਿੱਕ ਏ। ਤੇ ਜਿੰਨਾ ਕੁ ਉਹ ਜਪਣ ਵਾਲੇ ਹੋਣਗੇ, ਸਿੱਧੀ ਜਿਹੀ ਗੱਲ ਹੈ ਵੀ ਸਹੀ ਹੋਣਗੇ, ਕਦੇ ਵੀ ਦੁੱਖ ਨਹੀਂ ਦੇਣਗੇ ਸਾਡੀ ਕੁੜੀ ਨੂੰ। ਇਹ ਵੇਖਿਆ ਜਾਂਦਾ ਸੀ। ਤੇ ਅੱਜ ਤਾਂ ਲਾਲਚ ਵੱਧ ਗਿਆ, ਲਾਲਚ। ਜਦੋਂ ਵੀ ਕੋਈ ਰਿਸ਼ਤਾ ਵੇਖਦੇ ਆ ਨਾ, ਤੇ ਅਸੀਂ ਇਹਨਾਂ ਵਿੱਚ ਹੀ ਰਹਿ ਜਾਂਦੇ ਆ। ਜ਼ਮੀਨਾਂ ਵੇਖ ਲਓ, ਜਾਇਦਾਦਾਂ ਵੇਖ ਲਓ, ਧਨ ਵੇਖ ਲਓ, ਸੋਹਣਾਪਣ ਵੇਖ ਲਓ, ਇਹਦੇ ਵਿੱਚ ਹੀ ਉਜੜ ਜਾਂਦੇ ਆ। ਉਹ ਇੱਕ ਚਲਿਆ ਗਿਆ ਵੇਖਣ ਵਾਸਤੇ ਰਿਸ਼ਤਾ, ਤੇ ਉਹ ਬੜਿਆ ਪਾਸੇ ਗਿਆ। ਉਹਨੇ ਵੇਖਿਆ ਵੀ ਇਹਦੀ 30,000 ਤਨਖਾਹ, ਨਹੀਂ ਰੱਜ ਬਣਿਆ। 40,000 ਤਨਖਾਹ, ਕਹਿੰਦੇ ਨਹੀਂ। 50,000, ਕਹਿੰਦੇ ਨਹੀਂ। ਉਹ ਵਿਚੋਲੇ ਨੂੰ ਕਿਹਾ, ਕਰੇ ਕੋਈ ਚੱਜ ਦਾ ਲਿਆ, ਕੋਈ ਹੋਰ ਜਿਹਦੇ ਅਕਾਊਂਟ ਵਿੱਚ ਵਾਹਵਾ ਪੈਸੇ ਮਹੀਨੇ ਦੇ ਆਉਂਦੇ ਹੋਣ, ਉਹ ਵੇਖੀਂ, ਉਹਦੇ ਨਾਲ ਕਰਾਂਗੇ ਰਿਸ਼ਤਾ। ਉਹ ਕਹਿੰਦਾ ਵੀ ਠੀਕ ਏ। ਉਹਨੇ ਫਿਰ ਵੇਖਿਆ, ਉਹ ਨਾ ਇੱਕ ਫੌਜੀ ਦੇ ਘਰ ਲੈ ਗਿਆ। ਜਦੋਂ ਲੈ ਗਿਆ ਨਾ ਤੇ ਰਿਸ਼ਤਾ, ਉਹਨਾਂ ਫਿਰ ਪਹਿਲੀ ਮੰਗ ਇਹੀ ਰੱਖੀ, ਪੁੱਛਿਆ ਵੀ ਇਹਦੇ ਖਾਤੇ ਵਿੱਚ ਕਿੰਨੇ ਪੈਸੇ ਆਉਂਦੇ ਆ, ਅੰਦਰ ਖਾਤੇ ਦੇ ਕਿੰਨੇ ਮਹੀਨੇ ਦੇ ਆਉਂਦੇ ਆ? ਕਹਿੰਦਾ 60,000। ਹੁਣ ਉਹ ਕਹਿੰਦਾ ਵੀ ਹੋਰ ਲਾਲਚ ਵੇਖ ਲਈਏ ਵਧਾ ਕੇ। ਕਹਿੰਦਾ 60,000 ਆਉਂਦਾ ਹੈ? ਕਹਿੰਦਾ ਆਉਂਦਾ ਹੈ। ਕਹਿੰਦਾ ਉੱਤੋਂ ਕਿੰਨੇ ਆਉਂਦੇ ਆ? ਕਹਿੰਦਾ ਭਰਾਵਾ, ਉੱਤੋਂ ਤਾਂ ਬੰਬ ਹੀ ਆਉਂਦੇ ਆ, ਤੂੰ ਲੈ ਲੈ। ਲਾਲਚੀ ਨਾ ਜਿਹੜੇ, ਉਹ ਜਨਮ ਗਵਾ ਕੇ ਚਲੇ ਜਾਂਦੇ ਆ। ਲਾਲਚ ਲਾ ਕੇ ਜਨਮ ਗਵਾਇਆ। ਕਦੇ ਵੀ ਨਾ ਲਾਲਚ ਰੱਖਿਓ ਕਿਸੇ ਵੀ ਗੱਲ ਵਿੱਚ। ਗੁਰੂ ਦੇ ਘਰ ਵਿੱਚ ਆਉਣੇ ਆ ਤੇ ਗੁਰਮੁਖੋ ਇੱਥੇ ਤਾਂ ਗਵਾਉਣਾ ਹੈ, ਇੱਥੇ ਤਾਂ ਸੇਵਾ ਪਾਉਣੀ, ਇੱਥੇ ਤਾਂ ਸ਼ਰਧਾ ਵਿਖਾਉਣੀ ਹੈ, ਤੇ ਜਿੰਨਾ ਹੀ ਕਰਕੇ ਜਾਵਾਂਗੇ 10 ਗੁਣਾ ਵੱਧ ਚੱਲਿਆ ਜਾਂਦਾ। ਗੁਰੂ ਨਾਨਕ ਸਾਹਿਬ ਜੀ ਨਾ ਪੀਲਾ ਚੋਲਾ ਨਵਾਂ ਪਾ ਕੇ ਆਏ ਬਾਹਰ ਵਿਆਹ ਵਾਲੇ ਦਿਨ, ਤੇ ਮਰਦਾਨਾ ਜੀ ਵੇਖ ਕਹਿੰਦੇ, ਬਾਬਾ ਕਿੰਨਾ ਸੋਹਣਾ ਚੋਲਾ, ਭੈਣ ਨਾਨਕੀ ਨੇ ਸੀਤਾ ਸੀ ਨਾ। ਕਹਿੰਦੇ ਬੜਾ ਸੋਹਣਾ ਚੋਲਾ ਵੀ। ਤੇ ਗੁਰੂ ਨਾਨਕ ਸਾਹਿਬ ਜੀ ਲੈ ਗਏ ਅੰਦਰ ਤੇ ਚੋਲਾ ਉਤਾਰਿਆ, ਮਰਦਾਨੇ ਨੂੰ ਕਹਿੰਦੇ, ਲੈ ਵੀ ਅੱਜ ਤੋਂ ਤੇਰਾ ਹੋਇਆ, ਆਖੋ ਸਤਿਨਾਮ। ਚੋਲਾ ਦੇ ਤਾ ਨਾ, ਤੇ ਕਹਿੰਦੇ ਨੀਵਾਂ ਜਿਹਾ ਮੁਖ ਕਰਕੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨੇ ਨੂੰ, ਮਰਦਾਨਿਆ ਵੇਖੀਂ, ਇੱਕ ਗੱਲ ਯਾਦ ਰੱਖੀਂ। ਬਾਬਾ ਕੀ ਹੋਇਆ, ਚੋਲਾ ਦੇ ਤਾ ਤਾਂ ਹੀ ਕਰਦਾ? ਕਹਿੰਦਾ ਨਹੀਂ। ਕਹਿੰਦੇ ਫਿਰ? ਕਹਿੰਦੇ ਮੈਂ ਇਹ ਕਹਿਣਾ ਵੀ ਇਹ ਚੋਲਾ ਜਿਹੜਾ ਗੁਰੂ ਨਾਨਕ ਦਾ ਤੂੰ ਲਿਆ ਏ ਨਾ, ਇਹ ਚੋਲਾ ਪਾ ਕੇ ਕਦੇ ਵੀ ਗੁਰੂ ਨਾਨਕ ਦੇ ਨਿਰੰਕਾਰ ਤੋਂ